ਕੀ ਜੀ ਆ ਕੀ ਜੀ ਕੱਲ ਸਾਡੇ ਬੱਚੇ ਜੀ ਆਪਣਾ ਆਰਐਸ ਪਬਲਿਕ ਸਕੂਲ ਤੋਂ ਸੁਲਤਾਨਬਾਗ ਤੋਂ ਕਿਤੇ ਮਤਲਬ ਫਟਕ ਗਏ ਚਲ ਗਏ ਸੀ ਕਿਤੇ ਸਾਰੀ ਦਿਹਾੜੀ ਅਸੀਂ ਲੱਭਦੇ ਰਹੇ ਜੀ ਪਰ ਮਿਲੇ ਨਹੀਂ ਫਿਰ ਅਸੀਂ ਆਣ ਕੇ ਇੱਥੇ ਆਪਣਾ 2 ਡਿਵੀਜ਼ਨ ਦੇ ਵਿੱਚ ਕੰਪਲੇਨਟ ਕੀਤੀ ਸਰਹੰਦ ਰਜਿਸਟਰ ਅਫਸਰ ਦੇ ਸਾਹਮਣੇ ਮਿਲੇ ਤੇ ਉਹਨਾਂ ਨੇ ਆਪਣੀ ਸਾਰੀ ਸਮੂਹਟੀ ਟੀਮ ਲਾ ਕੇ ਸਾਰੀ ਰਾਤ ਆਪਣਾ ਪਾਲ ਕਰਦੇ ਦੇ ਕੈਮਰੇ ਫੋਲੇ ਤੇ ਸਵੇਰੇ 7 ਵਜੇ ਤੇ ਬੱਚੇ ਸਾਨੂੰ ਮਿਲੇ ਉਹ ਵੀ ਇਹਨਾਂ ਦੇ ਪੁਲਿਸ ਦੀ ਮਿਹਰਬਾਨੀ ਕਰਕੇ ਆਪਣੇ ਐਸਐਸਓ ਸਾਹਿਬ ਦੀ ਮਿਹਰਬਾਨੀ ਅਤੇ ਤੁਸ਼ੀ ਸਾਹਿਬ ਦੀ ਬਹੁਤ-ਬਹੁਤ ਮਿਹਰਬਾਨੀ ਜਿਨ੍ਹਾਂ ਨੇ ਦਿਸਨ ਦੇਸਨ ਸਰ ਸਾਰੀ ਪੁਲਿਸ ਨੇ ਸਾਰੀ ਰਾਤ ਮਿਹਨਤ ਸਰਗਾ ਸਾਨੂੰ ਬੱਚੇ ਸਾਨੂੰ ਮਿਲ ਗਏ ਬਹੁਤ-ਬਹੁਤ ਧੰਨਵਾਦ ਸਾਰੀ ਪੁਲਿਸ ਸੂਚੀ ਟੀਮ ਦਾ ਇੱਕ ਕੱਲ ਇੱਕ ਕੰਪਲੇਂਟ ਮਿਲੀ ਸੀ ਜਿਹਦੇ ਵਿੱਚ ਦੋ ਲੜਕੇ ਜਿਹੜੇ ਆ ਲੱਕੀ ਨਾਰ ਤੇ ਇਹ ਦੂਸਰਾ ਹੈਗਾ ਸੂਰਜ ਸੋਨੀ ਇਹ ਜਿਹੜੇ ਆ ਸਕੂਲ ਗਏ ਸੀ ਡਰਮਾ ਵਾਲੇ ਬਾਜ਼ਾਰ 8:30 ਵਜੇ ਸਕੂਲ ਪਹੁੰਚੇ ਸੀ ਉਸ ਤੋਂ ਬਾਅਦ 10 ਮਿੰਟ ਬਾਅਦ ਇਹ ਬਿਨਾ ਦੱਸੇ ਪੁੱਛੇ ਉੱਥੋਂ ਜਿਹੜੇ ਆ ਸਕੂਲ ਤੋਂ ਚਲੇ ਗਏ ਸੀ ਜਿਸ ਤੇ ਇਹਨਾਂ ਦੇ ਵਾਰਸਾਂ ਨੇ ਜਿਹੜੀ ਐ ਇੱਥੇ ਕੰਪਲੇਨਟ ਕੀਤੀ ਸੀ ਜਿਸ ਤੇ ਮਾਨਯੋਗ ਸੀਨੀਅਰ ਅਫਸਰਾਂ ਦੇ ਹੁਕਮ ਮੁਤਾਬਕ ਤੁਰੰਤ ਹਕਕਤਾਂ ਆਉਂਦਿਆਂ ਵੱਖ-ਵੱਖ ਟੀਮਾਂ ਬਣਾ ਕੇ ਜਿਹੜੇ ਆ ਸੀਸੀਟੀਵੀ ਕੈਮਰੇ ਵਾਚੇਗੇ ਤੇ ਇਹਨਾਂ ਨੂੰ ਜਿਹੜਾ ਵਾ ਸੀਸੀਟੀਵੀ ਦੇ ਮਾਦਲ ਨਾਲ ਜਿਹੜਾ ਵਾ ਤੁਰੰਤ ਉਹਨਾਂ ਨੂੰ ਕਾਰਵਾਈ ਕਰਦੇ ਆ ਜਿਹੜਾ ਵਾ ਉਹ ਇਹਨਾਂ ਨੂੰ ਟ੍ਰੇਸ ਕਰਕੇ ਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਵਾ ਵਾਰਥਾਂ ਦੇ ਹਵਾਲੇ ਕੀਤਾ ਗਿਆ। ਸੋ ਕਿੱਥੋਂ ਕਿੱਥੇ ਬਰਾਮਦ ਹੋ ਚੀ ਸੀ? ਇਹ ਜੀ ਰਾਤ ਦਰਬਾਰ ਸਾਹਿਬ ਰਏ ਸੀ ਜੀ। ਉਸ ਤੋਂ ਬਾਅਦ ਇਹ α1 ਪੁੱਲ ਤੇ ਜਾ ਰਹੇ ਸੀ। ਜੀ। ਠੀਕ ਹੈ ਤੇ ਇਹ ਬੋਲੇ ਜਾਂਦਗੀ ਤੋਂ ਤੱਕ ਕੋਈ ਨਾ ਹੋ ਪਹੁੰਚਦਾਗਾ ਜਾਂ ਆਪਦੇ ਨੇ। ਨਹੀਂ ਜੀ ਸੀਸੀਟੀਵੀ ਦੇ ਮੁਤਾਬਕ ਵੀ ਜਿਹੜਾ ਵਾ ਉਹ ਸਵੇਰੇ ਇਹ ਜਿਹੜਾ ਜਾਂਦੇ 8:40 ਮਿੰਟ ਤੇ ਆਪਣੇ ਆਪ ਹੀ ਇਹ ਜਿਹੜੇ ਦੋਨੋਂ ਗਏ ਆ ਜੀ ਸਕੂਲ ਤੋਂ ਜੀ ਸਭ ਬੱਚੇ ਕੋਈ ਦੱਸਿਆ ਨਾ ਸਕੂਲੋਂ ਜਾਂਦਾ ਕਾਹਨੂੰ ਜੀ ਨਾ ਸਕੂਲੋਂ ਕਹਿੰਦੇ ਸੀ ਅਸੀਂ ਕੰਮ ਨਹੀਂ ਕੀਤਾ ਜੀ ਕੋਈ ਦਾ ਸਕੂਲ ਦਾ ਜੀ ਉਹਦੇ ਕਰਕੇ ਡਰ ਕਰਕੇ ਅਸੀਂ ਜਿਹੜਾ ਵਾ ਸਕੂਲ ਤੋਂ ਚਲੇ ਗਏ ਸੀ